ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਦੇਖੋ, ਆਪਣੇ ਕੋਲੇ ਪਈ ਸੀ ਜੀ ਸ਼ਰਟ। ਸ਼ਰਟ ਕਾਫੀ ਘਸੀ ਪਈ ਸੀ, ਸਾਈਡਾਂ ਤੋਂ ਫਟ ਗਈ ਸੀ। ਵੈਸੇ ਸ਼ਰਟ ਵਧੀਆ ਪਈ ਹੈ, ਪਰ ਜਿਹੜੀਆਂ ਇਹਦੀਆਂ ਕੋਲੋਂ ਦੇਖੋ, ਅੰਡਰ ਆਰਮਸ ਕੋਲੋਂ ਇਹ ਫਟ ਗਈ ਸੀਗੀ। ਇਸ ਕਰਕੇ ਅੱਜ ਆਪਾਂ ਇਹਦਾ ਬਣਾ ਰਹੇ ਹਾਂ ਜੀ ਬਿਲਕੁਲ ਸਿੰਪਲ ਜਿਹਾ, ਨਾ ਆਪਾਂ ਨੂੰ ਜਿੱਪ ਦੀ ਲੋੜ ਹੈ, ਨਾ ਆਪਾਂ ਨੂੰ ਕੋਈ ਇਹਦੇ ਵਿੱਚ ਦੇਖੋ ਫਾਈਬਰ ਪਾਉਣ ਦੀ ਲੋੜ ਹੈ ਤੇ ਨਾ ਹੀ ਆਪਾਂ ਕੋਈ ਬੋਰੀ ਇਹਦੇ ਵਿੱਚ ਵਰਤਾਂਗੇ। ਸਿੰਪਲ ਜਿਹੇ ਢੰਗ ਨਾਲ ਸਿੰਪਲ ਜਿਹਾ ਸਟੋਰਿੰਗ ਬੈਗ ਬਣਾਵਾਂਗੇ ਤੇ ਬਹੁਤ ਹੀ ਮਤਲਬ ਕਿ ਘੱਟ ਮਿਹਨਤ ਦੇ ਵਿੱਚ। ਦੇਖੋ, ਨੀਚੋਂ ਸ਼ਰਟ ਦੀ ਗੁਲਾਈ ਹੋਈ ਹੋਈ ਹੈ, ਉੱਥੋਂ ਆਪਾਂ ਸਾਰੀ ਕੱਟ ਕੇ ਇਹਨੂੰ ਸਟ੍ਰੇਟ ਕਰ ਦਾਂਗੇ ਬਿਲਕੁਲ ਸਿੱਧੀ। ਤੇ ਇਸੇ ਤਰ੍ਹਾਂ ਦੇਖੋ ਜੀ, ਆਪਾਂ ਉੱਪਰੋਂ ਇਹਨੂੰ ਬਿਲਕੁਲ ਸਿੱਧੀ ਕਰ ਦਾਂਗੇ ਜਿੱਥੋਂ ਕਿ ਕਾਲਰ ਲੱਗੇ ਹੁੰਦੇ ਨੇ। ਬਾਹਾਂ ਦੀ ਜਿੱਥੋਂ ਕਾਟ ਪਾਈ ਹੋਈ ਹੈ, ਉੱਥੋਂ ਆਪਾਂ ਹਲਕਾ ਜਿਹਾ ਦੇਖੋ ਇਸ ਤਰ੍ਹਾਂ ਕਰਕੇ, ਉਦੋਂ ਬਾਅਦ 'ਚ ਆਪਾਂ ਬਿਲਕੁਲ ਇੱਥੋਂ ਵੀ ਸਿੱਧਾ ਕਰਾਂਗੇ, ਪਰ ਆਪਾਂ ਉੱਪਰੋਂ ਦੇਖੋ ਜੀ ਇਸ ਤਰ੍ਹਾਂ ਇਹਨੂੰ ਕੱਟ ਦਿੰਦੇ ਹਾਂ, ਬਿਲਕੁਲ ਸਿੱਧਾ ਸਿੱਧਾ ਕਰ ਦਾਂਗੇ। ਜਿਹੜਾ ਆਪਣੇ ਕੋਲੇ ਫਟੀ ਪਈ ਹੈ ਬਾਂਹ ਦੇਖੋ, ਉੱਥੋਂ ਵੀ ਆਪਾਂ ਇਹਨੂੰ ਬਿਲਕੁਲ ਜਿਹੜਾ ਫਟਿਆ ਹੋਇਆ ਹਿੱਸਾ ਉਹ ਸਾਰਾ ਕੱਢ ਦਾਂਗੇ, ਸਿੱਧਾ ਸਿੱਧਾ ਹਿੱਸਾ ਆਪਾਂ ਰੱਖ ਲਾਂਗੇ ਇਹਦੇ ਵਿੱਚੋਂ ਸਾਫ਼-ਸਾਫ਼। ਦੇਖੋ ਜੀ, ਇੱਧਰੋਂ ਆਪਾਂ ਸਿੱਧਾ ਸਿੱਧਾ ਕੱਟਦਾ, ਉੱਧਰੋਂ ਆਪਾਂ ਹਲਕੀ ਜਿਹੀ ਬਾਂਹ ਦੀ ਕਾਟ ਕੋਲੋਂ ਜਿਹੜੀ ਗੋਲਾਈ ਜਿਹੀ ਕੀਤੀ ਸੀ, ਉੱਥੋਂ ਵੀ ਬਿਲਕੁਲ ਸਿੱਧਾ ਕਰ ਦਾਂਗੇ। ਉਸ ਤੋਂ ਬਾਅਦ ਦੇਖੋ ਜੀ, ਇਹ ਸਾਈਡ ਵਾਲੀ ਜਿਹੜੀ ਆਪਾਂ ਜਿੱਥੋਂ ਕੱਟਿਆ, ਉੱਥੋਂ ਆਪਾਂ ਇਹਨੂੰ ਜਿਵੇਂ ਕੱਟਿਆ ਸੀ ਉਸ ਹਿਸਾਬ ਨਾਲ ਆਪਾਂ ਇਹਨੂੰ ਸੀਨ ਲਾ ਦਾਂਗੇ, ਜਿਵੇਂ ਕਿ ਪਹਿਲਾਂ ਦੀ ਤਰ੍ਹਾਂ ਸੀਗੀ। ਇਹਨੂੰ ਆਪਾਂ ਪੱਲਿਆਂ ਨੂੰ ਇਹਦੇ ਨਾਲ ਜੋੜ ਦਾਂਗੇ ਬੈਕ ਵਾਲੇ ਪੀਸ ਨਾਲ। ਇੱਥੋਂ ਦੇਖੋ ਜੀ, ਆਪਣੇ ਕੋਲੇ ਸਿੱਧਮ ਸਿੱਧਾ ਇੱਕ ਪੀਸ ਵੱਡਾ ਸਾਰਾ ਆਪਣੇ ਕੋਲੇ ਆ ਜਾਊਗਾ। ਤੇ ਜਿਹੜੀਆਂ ਲੱਗੀਆਂ ਹੋਈਆਂ ਨੇ ਸ਼ਰਟ ਤੇ ਫੱਟੀਆਂ ਕਾਜ ਵਾਲੀਆਂ, ਬਟਨ ਵਾਲੀਆਂ, ਉਹ ਆਪਾਂ ਬਿਲਕੁਲ ਨਹੀਂ ਕੱਟਣੀਆਂ। ਜਿੱਪ ਦੀ ਜਗ੍ਹਾ ਤੇ ਆਪਾਂ ਉਹੀ ਵਰਤਾਂਗੇ। ਇਹਦੇ ਵਿੱਚ ਆਪਾਂ ਜਿੱਪ ਨਹੀਂ ਲਾ ਰਹੇ, ਸਿੰਪਲ ਢੰਗ ਨਾਲ ਬਣਾ ਰਹੇ ਹਾਂ। ਤੇ ਆਪਾਂ ਕਾਜ ਤੇ ਫੱਟੀ ਵਾਲੀ ਜਿਹੜੀ ਹੈਗੀ ਉਹੀ ਆਪਾਂ ਇਹਦੇ ਵਿੱਚ ਵਰਤਾਂਗੇ। ਤੇ ਦੇਖੋ, ਉਸ ਤੋਂ ਬਾਅਦ ਆਪਣੇ ਕੋਲ ਇਹ ਸਾਫ਼-ਸਾਫ਼ ਪੀਸ ਆ ਗਿਆ ਇੱਕ। ਇਹ ਥੋੜ੍ਹੀ ਜਿਹੀ ਸ਼ਰਟ ਦੇਖੋ ਜੀ, ਆਪਾਂ ਇਹਦੇ ਵਿੱਚ ਨਾ ਤਾਂ ਸਪੰਜ ਪਾ ਰਹੇ ਹਾਂ ਤੇ ਨਾ ਹੀ ਆਪਾਂ ਕੋਈ ਬੋਰੀ ਵਾਲਾ ਪੀਸ ਪਾ ਰਹੇ ਹਾਂ। ਇਸ ਕਰਕੇ ਮੈਂ ਡਬਲ ਕਰਨ ਵਾਸਤੇ ਤੇ ਇੱਕ ਆਪਾਂ ਇਹਦੇ ਵਿੱਚ ਹੋਰ ਪੀਸ ਜੋੜਾਂਗੇ। ਮੇਰੇ ਕੋਲੇ ਇਹ ਪੀਸ ਪਿਆ ਸੀ ਪਰਦਿਆਂ ਵਾਲਾ, ਮੈਨੇ ਉਹ ਵਾਲਾ ਪੀਸ ਸੀ ਆਪਣੇ ਕੋਲੇ ਵੇਸਟ ਸੀਗਾ, ਆਪਾਂ ਉਹ ਵਾਲਾ ਇਹਦੇ ਵਿੱਚ ਦੇਖੋ ਜੀ ਜੋੜ ਦਾਂਗੇ। ਤੁਹਾਡੇ ਕੋਲੇ ਕੋਈ ਵੀ ਪਿਆ ਉਹ ਇਹਦੇ ਵਿੱਚ ਪਾ ਸਕਦੇ ਆ। ਤੁਸੀਂ ਚਾਹੋ ਤਾਂ ਦੇਖੋ ਜੀ ਇਹਦੇ ਵਿੱਚ ਸਪੰਜ ਵੀ ਪਾ ਸਕਦੇ ਹੋ, ਬੋਰੀ ਵੀ ਪਾ ਸਕਦੇ ਹੋ, ਪਰ ਮੈਂ ਬਿਲਕੁਲ ਸਿੰਪਲ ਢੰਗ ਨਾਲ ਬਣਾ ਰਹੀ ਹਾਂ ਜੀ। ਆਪਾਂ ਸਿਰਫ ਉੱਪਰ ਨੀਚੇ ਪੀਸ ਲੈਤੇ, ਇੱਕ ਸ਼ਰਟ ਵਾਲਾ ਤੇ ਇੱਕ ਆਪਾਂ ਦੂਸਰਾ ਵਾਲਾ ਪੀਸ ਲੈਤਾ ਹੈਗਾ। ਫੱਟੀ ਕੋਲੋਂ ਛੱਡ ਕੇ, ਕਾਜ ਵਾਲੀ ਫੱਟੀ ਤੇ ਬਟਨਾਂ ਵਾਲੀ ਫੱਟੀ ਕੋਲੋਂ ਛੱਡ ਕੇ ਨੀਚੋਂ ਆਪਾਂ ਇਹਨੂੰ ਅੰਦਰ ਫੋਲਡ ਕਰਕੇ ਕੱਪੜੇ ਨੂੰ ਸੀਨ ਮਾਰਾਂਗੇ ਸਾਈਡਾਂ ਤੇ। ਪਹਿਲਾਂ ਆਪਾਂ ਇਹ ਵਾਲੀਆਂ ਸੀਨਾਂ ਮਾਰਾਂਗੇ, ਉਸ ਤੋਂ ਬਾਅਦ ਬਿਲਕੁਲ ਸਿੱਧਾ ਹੋ ਜੂ ਤੇ ਫਿਰ ਆਪਾਂ ਸਾਈਡਾਂ ਇਹਦੀਆਂ ਬਰੀਕ ਬਰੀਕ ਫੋਲਡ ਕਰ ਦਾਂਗੇ। ਦੇਖੋ, ਆਪਾਂ ਇਹਦੀਆਂ ਜਿਹੜੀਆਂ ਹੈਗੀਆਂ ਸੀ ਜੀ ਸੀਨਾਂ ਸਾਈਡਾਂ ਵਾਲੀਆਂ ਮਾਰਤੀਆਂ ਇਸ ਤਰ੍ਹਾਂ। ਹੁਣ ਆਪਣੇ ਕੋਲੇ ਸਿੱਧਾ ਸਿੱਧਾ ਪੀਸ ਇਹ ਇਸ ਤਰ੍ਹਾਂ ਹੋ ਗਿਆ। ਹੁਣ ਇੱਕ ਵਾਰ ਆਪਾਂ ਤੁਹਾਨੂੰ ਮਿਣ ਕੇ ਦਿਖਾਉਂਦੇ ਹਾਂ ਕਿ ਆਪਣੇ ਕੋਲੇ ਜਿਹੜਾ ਇਹ ਤਿਆਰ ਹੋਇਆ ਪੀਸ ਹੈ ਉਹ ਕਿੰਨਾ ਹੈਗਾ।
ਆਪਾਂ ਇਹਦੀ ਲੈਂਥ ਮਿਣ ਲੈਂਦੇ ਹਾਂ ਕਿੰਨੀ ਹੈ। ਦੇਖੋ ਜੀ, ਆਪਣੇ ਕੋਲ ਇਹ 35, 35.5 ਵਾਂਗੂ ਇਹ ਲੈਂਥ ਇਹਦੀ ਆ ਰਹੀ ਹੈ। ਤੇ ਜਿਹੜੀ ਇਹਦੀ ਚੌੜਾਈ ਹੈ, ਆਪਾਂ ਸਿੱਧਾ ਸਿੱਧਾ ਪੀਸ ਕੱਢਿਆ ਸੀ, ਉਹ ਆਪਣੇ ਕੋਲੇ ਹੈਗਾ ਜੀ ਇਹ 20.5, 21, ਇੰਨਾ ਕੁ ਬਸ। ਤੇ ਦੇਖੋ, ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਬਰੀਕ ਫੋਲਡ ਵੀ ਕਰਾਂਗੇ, ਥੋੜ੍ਹਾ ਜਿਹਾ ਹੋਰ ਘੱਟ ਜੂਗਾ। ਜਿਹੜਾ ਹੈਗਾ ਜੀ ਆਪਣੇ ਕੋਲੇ ਬਾਹਾਂ ਦਾ ਕੱਪੜਾ, ਉੱਥੋਂ ਆਪਾਂ ਸਿੱਧੇ ਸਿੱਧੇ ਪੀਸ ਕੱਢਾਂਗੇ ਦੋ, ਜਿਹੜੇ ਕਿ ਆਪਾਂ ਇਹਦੇ ਸਾਈਡਾਂ ਤੇ ਲਾਵਾਂਗੇ। ਸ਼ਰਟ ਦਾ ਕੋਈ ਵੀ ਹਿੱਸਾ ਆਪਾਂ ਬੇਕਾਰ ਜਾਣ ਨਹੀਂ ਦਿੰਦੇ। ਆਪਾਂ ਪੂਰੀ ਸ਼ਰਟ ਦੇਖੋ ਜੀ ਇਹਦੇ ਵਿੱਚ ਵਰਤਾਂਗੇ ਤੇ ਪੂਰੀ ਸ਼ਰਟ ਆਪਣੇ ਕੰਮ ਆ ਜੂਗੀ। ਅਕਸਰ ਸ਼ਰਟਾਂ ਦੇਖੋ ਜੀ ਆਪਣੇ ਘਰੇ ਹਰ ਇੱਕ ਦੇ ਪਈਆਂ ਹੁੰਦੀਆਂ। ਕਈ ਵਾਰ ਕੀ ਹੁੰਦਾ, ਸ਼ਰਟਾਂ ਦਾ ਕੋਈ ਕਲਰ ਫੇਡ ਹੋ ਜਾਂਦਾ। ਜਿਵੇਂ ਦੇਖੋ, ਇਹ ਸਾਡੇ ਕੋਲ ਸ਼ਰਟ ਸੀ, ਇਹ ਥੋੜ੍ਹੀ ਜਿਹੀ ਫਟੀ ਪਈ ਸੀ ਬਾਂਹ ਕੋਲੋਂ, ਆਪਾਂ ਇਸ ਤਰ੍ਹਾਂ ਵਰਤ ਸਕਦੇ ਹਾਂ ਸਿੱਧੇ ਸਿੱਧੇ ਪੀਸ ਕੱਢ ਕੇ, ਜਿਵੇਂ ਕਿ ਮੈਂ ਵਰਤ ਰਹੀ ਹੈਗੀ, ਹੈ ਨਾ। ਤੇ ਕਈ ਵਾਰ ਕੀ ਹੁੰਦਾ, ਕੋਈ ਟੋਕ ਵਗੈਰਾ ਲੱਗੀ ਹੁੰਦੀ ਹੈ, ਕੋਈ ਕਲਰ ਚੇਂਜ ਹੋ ਜਾਂਦਾ ਸ਼ਰਟ ਦਾ। ਇਸੇ ਤਰ੍ਹਾਂ ਦੇਖੋ ਜੀ, ਆਪਾਂ ਸ਼ਰਟਾਂ ਤੋਂ ਇਸ ਤਰ੍ਹਾਂ ਇੱਕ ਸਟੋਰੇਜ ਬੈਗ ਬਣਾ ਸਕਦੇ ਹਾਂ ਸਿੰਪਲ ਜਿਹਾ। ਅਕਸਰ ਆਪਾਂ ਨੂੰ ਕੱਪੜੇ ਸਟੋਰ ਕਰਨ ਵਾਸਤੇ ਬੈਗ ਦੀ ਜ਼ਰੂਰਤ ਪੈਂਦੀ ਪੈਂਦੀ ਹੈ। ਕਈ ਵਾਰ ਕੀ ਹੁੰਦਾ, ਕੋਈ ਕਾਟਨ ਦੀਆਂ ਆਪਾਂ ਦੁਪੱਟੇ ਇਹਦੇ ਵਿੱਚ ਰੱਖ ਸਕਦੇ ਹਾਂ ਸਟੋਰ ਕਰਕੇ, ਤੇ ਆਪਾਂ ਸਰਦੀਆਂ ਵਾਲੇ ਸ਼ਾਲ ਵਗੈਰਾ ਇਹਦੇ ਵਿੱਚ ਰੱਖ ਸਕਦੇ ਹਾਂ। ਦੇਖੋ, ਕੋਟੀਆਂ ਸਵੈਟਰਾਂ ਇਹਦੇ ਵਿੱਚ ਰੱਖ ਸਕਦੇ ਹਾਂ, ਗਰਮੀਆਂ ਵਾਲੀਆਂ ਚਾਦਰਾਂ ਰੱਖ ਸਕਦੇ ਹਾਂ, ਸਰਦੀ ਵਾਲੀਆਂ ਚਾਦਰਾਂ ਰੱਖ ਸਕਦੇ ਹਾਂ। ਕੁਛ ਵੀ ਦੇਖੋ, ਆਪਾਂ ਇਹਨੂੰ ਕਿਵੇਂ ਵੀ ਵਰਤ ਸਕਦੇ ਹਾਂ ਜੀ। ਛੋਟੇ ਬੱਚਿਆਂ ਦੇ ਕੱਪੜੇ ਪਾਉਣ ਵਾਸਤੇ ਵੀ ਇਹਨੂੰ ਆਪਾਂ ਵਰਤ ਸਕਦੇ ਹਾਂ ਤੇ ਅਕਸਰ ਆਪਾਂ ਨੂੰ ਲੋੜ ਵੀ ਪੈਂਦੀ ਹੈ ਇਹ ਚੀਜ਼ਾਂ ਦੀ। ਦੇਖੋ ਜੀ, ਇਹ ਆਪਾਂ ਦੋਨੇ ਬਾਹਾਂ ਨੂੰ ਕੱਟ ਕੇ ਇੱਕ ਆਪਾਂ ਪੀਸ ਦੇਖੋ ਸਿੱਧਾ ਸਿੱਧਾ ਕਰਕੇ ਇਹਦੇ ਉੱਪਰ ਧਰਤਾ। ਉਸ ਤੋਂ ਬਾਅਦ ਦੇਖੋ ਆਪਾਂ ਮਿਣਾਂਗੇ, ਆਪਾਂ ਲੈਣਾ ਜੀ 10 ਇੰਚ, 10 ਇੰਚ ਇੱਕ ਸਾਈਡ, 10 ਇੰਚ ਦੂਜੀ ਸਾਈਡ, 10 ਬਾਈ 10 ਦਾ ਆਪਾਂ ਇਹ ਛੋਟਾ ਜਿਹਾ ਪੀਸ ਇੱਕ ਇਹਦੇ ਵਿੱਚੋਂ ਕੱਢਾਂਗੇ ਬਾਹਾਂ ਦੇ ਵਿੱਚੋਂ। ਬਾਕੀ ਫਾਲਤੂ ਕੱਪੜਾ ਜਿਹੜਾ ਆਪਾਂ ਐਕਸਟਰਾ ਇਹਨੂੰ ਕੱਢ ਦਾਂਗੇ, ਵੇਸਟ ਕੱਪੜੇ ਨੂੰ। 10 ਇੰਚ ਚੌੜਾ, 10 ਇੰਚ ਲੰਬਾ ਆਪਾਂ ਇਹ ਪੀਸ ਇੱਕ ਚੌਰਸ ਇਹਦੇ ਵਿੱਚੋਂ ਲੈਤਾ। ਬਹੁਤ ਹੀ ਸੌਖਾ ਜਿਹਾ ਢੰਗ ਹੈ ਜੀ ਇਹ ਬੈਗ ਬਣਾਉਣ ਦਾ। ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਨੇ ਸਿਲਾਈ ਵੱਲੋਂ, ਉਹ ਵੀ ਇਹ ਬਣਾ ਸਕਦੀਆਂ ਨੇਗੀਆਂ। ਬਾਹਰ ਆਪਾਂ ਨੂੰ ਦੇਖੋ ਜੀ ਬੈਗ ਦੀ ਤਾਂ ਲੋੜ ਪੈਂਦੀ ਪੈਂਦੀ ਹੈ। ਬਾਹਰੋਂ ਆਪਾਂ ਬੈਗ ਬਣਾਉਂਦੇ ਹਾਂ, ਅਕਸਰ ਆਪਾਂ ਨੂੰ ਪੈਸੇ ਦੇਣੇ ਪੈਂਦੇ ਆ। ਘਰ ਵਿੱਚ ਆਪਾਂ ਸਿੰਪਲ ਜਾਂ ਬਿਨਾਂ ਘੱਟ ਮਿਹਨਤ ਤੋਂ ਤੇ ਬਿਨਾਂ ਕੋਈ ਖਰਚੇ ਤੋਂ ਆਪਾਂ ਇਹ ਸਿੰਪਲ ਜਿਹੇ ਢੰਗ ਨਾਲ ਬੈਗ ਬਣਾਉਣਾ ਸਿਖਾ ਰਹੇ ਹਾਂ ਤੁਹਾਨੂੰ। ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਰਹਿੰਦਾ। ਨਾ ਆਪਾਂ ਇਹਦੇ ਵਿੱਚ ਦੇਖੋ ਕੋਈ ਜਿੱਪ ਵਗੈਰਾ ਵਰਤੀ ਹੈ। 10 ਮਿੰਟਾਂ ਦੇ ਵਿੱਚ ਇਹ ਜਿਹੜਾ ਬੈਗ ਹੈ ਜੀ ਆਪਣੇ ਕੋਲੇ ਬਣ ਕੇ ਤਿਆਰ ਹੋ ਜਾਊਗਾ। ਜਿਹੜੇ ਆਪਾਂ 10 ਇੰਚ ਦੇ ਪੀਸ ਕੱਟੇ ਸੀ, ਦੇਖੋ ਉਹਨਾਂ ਨੂੰ ਵੀ ਆਪਾਂ ਨੀਚੇ ਉਹਦੇ ਵੀ ਆਪਾਂ ਇੱਕ ਕੱਪੜਾ ਲਾਵਾਂਗੇ।
ਇਹ ਮੈਂ ਕੱਪੜਾ ਤਾਂ ਲਾ ਰਹੀ ਹਾਂ ਜੀ, ਦੇਖੋ ਵੀ ਸ਼ਰਟ ਹੈ ਅਕਸਰ ਆਪਣੀ ਪਾਈ ਹੋਈ ਹੈ, ਥੋੜ੍ਹੀ ਜਿਹੀ ਘਸ ਜਾਂਦੀ ਹੈ, ਹੈ ਨਾ। ਵੈਸੇ ਫਟ ਵੀ ਗਈ ਸੀ ਤੇ ਘਸ ਵੀ ਗਈ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਨਾ ਅੰਦਰ ਇਸ ਕਰਕੇ ਕੱਪੜਾ ਲਾਇਆ ਤਾਂ ਜੋ ਇਹਦਾ ਜਿਹੜਾ ਬੇਸ ਹੈ ਚੰਗੀ ਤਰ੍ਹਾਂ ਬਣ ਜੇ। ਤੇ ਆਪਾਂ ਇੰਨੀ ਮਿਹਨਤ ਵੀ ਕਰ ਰਹੇ ਹਾਂ, ਐਂ ਨਾ ਹੋਵੇ ਤੇ 2 ਦਿਨ ਆਪਾਂ ਵਰਤੀਏ ਤੇ ਉਸ ਤੋਂ ਬਾਅਦ ਫਟ ਜੇ। ਦੇਖੋ, ਡਬਲ ਕੱਪੜਾ ਆਪਾਂ ਇਸ ਕਰਕੇ ਲਾ ਰਹੇ ਹਾਂ, ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਵਰਤ ਰਹੇ। ਇਸੇ ਤਰ੍ਹਾਂ ਆਪਾਂ ਇਹ ਦੋ ਪੀਸ ਜਿਹੜੇ ਤਿਆਰ ਕੀਤੇ ਸਾਈਡਾਂ ਤੇ ਲਾਉਣ ਵਾਸਤੇ, ਇਹਨਾਂ ਨੂੰ ਵੀ ਆਪਾਂ ਚਾਰੋਂ ਪਾਸੋਂ ਬਰੀਕ ਬਰੀਕ ਫੋਲਡ ਕਰਾਂਗੇ। ਦੇਖੋ, ਇੱਕ ਪੀਸ ਆਪਾਂ ਇਹ ਲਵਾਂਗੇ, ਇੱਕ ਪੀਸ ਆਪਾਂ ਅੰਦਰ ਜਿਹੜਾ ਇਹ ਵਾਲਾ ਲਾਵਾਂਗੇ ਜੀ ਪਰਦੇ ਵਾਲੇ ਕੱਪੜੇ ਦਾ। ਤੇ ਇਸੇ ਤਰ੍ਹਾਂ ਦੇਖੋ ਜੀ, ਇਹ ਪੀਸ ਲਾ ਕੇ ਦੋਨਾਂ 'ਚ ਤੇ ਆਪਾਂ ਇਹਨਾਂ ਨੂੰ ਦੋਨਾਂ ਨੂੰ ਬਰੀਕ ਬਰੀਕ ਚਾਰੋਂ ਸਾਈਡਾਂ ਆਪਾਂ ਇਹਦੀਆਂ ਫੋਲਡ ਕਰਾਂਗੇ। ਕਿਉਂਕਿ ਇਹ ਫੋਲਡ ਆਪਾਂ ਤਾਂ ਕਰ ਰਹੇ ਹਾਂ ਜੀ, ਦੇਖੋ ਆਪਾਂ ਜਿਹੜੀ ਸ਼ਰਟ ਵਾਲਾ ਪੀਸ ਆ ਉਹ ਵੀ ਫੋਲਡ ਕੀਤਾ, ਚਾਰੇ ਸਾਈਡਾਂ ਇਹ ਵੀ ਫੋਲਡ ਕਰਤੀਆਂ ਤੇ ਸਿੱਧੇ ਪੀਸ ਸਿੱਧਮ ਸਿੱਧੀਆਂ ਸਿਉਣਾਂ ਨਾਲ ਇਹ ਲੱਗ ਜਾਣਗੇ। ਅੰਦਰ ਵੀ ਸਫਾਈ ਆਊ ਤੇ ਬਾਹਰ ਵੀ ਬੈਗ ਦੀ ਸਫਾਈ ਆਊ। ਕੋਈ ਸ਼ਰਟ ਦੇ ਧਾਗੇ, ਕੋਈ ਕੱਪੜੇ ਦੇ ਧਾਗੇ ਬਿਲਕੁਲ ਨਹੀਂ ਨਿਕਲਣਗੇ। ਲਓ ਜੀ, ਚਾਰੇ ਆਪਣੇ ਦੋ ਪੀਸ ਆਪਣੇ ਇਹ ਤਿਆਰ ਹੋ ਗਏ। ਚਾਰੇ ਸਾਈਡਾਂ ਫੋਲਡ ਕਰਤੀਆਂ, ਚਾਰੇ ਸਾਈਡਾਂ ਆਪਾਂ ਸ਼ਰਟ ਵਾਲੇ ਕੱਪੜੇ ਦੀਆਂ ਫੋਲਡ ਕੀਤੀਆਂ। ਹੁਣ ਆਪਾਂ ਫੱਟੀ ਛੱਡ ਕੇ, ਕਾਜ ਵਾਲੀ ਫੱਟੀ ਆਪਾਂ ਛੱਡ ਕੇ, ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹ ਦੋ ਪੀਸ ਇਸ ਤਰ੍ਹਾਂ ਹੀ ਜੜਾਂਗੇ ਦੋਨੇ ਸਾਈਡਾਂ ਤੇ। ਇਸੇ ਨੂੰ ਘੁਮਾਉਂਦੇ ਤਿੰਨ ਸਾਈਡਾਂ ਆਪਾਂ ਇਹਦੀਆਂ ਐ ਕਵਰ ਕਰਾਂਗੇ, ਉੱਪਰਲੀ ਸਾਈਡ ਇੱਕ ਆਪਾਂ ਰੱਖਾਂਗੇ। ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੰਮ ਮਸ਼ੀਨ ਤੇ ਕਰਕੇ ਦਿਖਾਉਣੀ ਆ ਤਾਂ ਜੋ ਆਪਣੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ ਤੇ ਉਹ ਬਣਾਉਣ, ਉਹਨਾਂ ਨੂੰ ਕੋਈ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ, ਈਜ਼ੀਲੀ ਢੰਗ ਨਾਲ ਦੇਖੋ ਜੀ ਉਹ ਦੇਖ ਕੇ ਬਣਾ ਸਕਣ। ਆਪਾਂ ਇੱਕ ਸਾਈਡ ਕੰਪਲੀਟ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਐਂ ਸਾਈਡ ਹੀ ਘੁਮਾਵਾਂਗੇ ਆਪਾਂ। ਦੇਖੋ, ਇਹਦੀ ਇੱਕ ਸਾਈਡ ਤੇ ਸੀਨ ਮਾਰ ਕੇ ਦੂਜੀ ਸਾਈਡ ਇਹਦੀ ਇਸ ਤਰ੍ਹਾਂ ਹੀ ਘੁਮਾ ਦਾਂਗੇ ਖੁੰਝੇ ਕੋਲੋਂ ਸਹੀ ਕਰਕੇ। ਤੇ ਉਸ ਤੋਂ ਬਾਅਦ ਆਪਾਂ ਤੀਸਰੀ ਵਾਰ ਤਿੰਨ ਸਾਈਡਾਂ ਇਹਦੀਆਂ ਆਪਾਂ ਇਸ ਤਰ੍ਹਾਂ ਹੀ ਕੰਪਲੀਟ ਕਰਾਂਗੇ। ਇੱਕ ਸਾਈਡ ਇਹਦੀ ਆਪਾਂ ਓਪਨ ਰੱਖਾਂਗੇ, ਜਿਹੜੀ ਕਿ ਉੱਪਰਲੀ ਸਾਈਡ ਆਊਗੀ। ਇਸੇ ਤਰ੍ਹਾਂ ਆਪਾਂ ਇਹ ਪੀਸ ਦੇਖੋ ਜੀ ਆਪਾਂ ਤੁਹਾਨੂੰ ਕੰਪਲੀਟ ਕਰਕੇ ਦਿਖਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੂਸਰੀ ਸਾਈਡ ਕੰਪਲੀਟ ਕਰਕੇ ਦਿਖਾਉਂਗੀ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਘੁਮਾ ਕੇ ਦੇਖੋ ਜੀ ਇਹ ਕਰ ਲੈਂਦੇ ਆਂਗੇ। ਸੀਨ ਆਪਾਂ ਜਦੋਂ ਸ਼ੁਰੂ ਕਰਾਂਗੇ, ਦੇਖੋ ਇਹ ਪੀਸ ਜੜਨਾ ਉਦੋਂ ਵੀ ਪੱਕਾ ਕਰਨਾ ਹੈ, ਜਦੋਂ ਪੀਸ ਅਖੀਰ ਤੇ ਆਪਾਂ ਜੜ ਦੇਣਾ ਤਿੰਨ ਸੀਨਾਂ, ਉਦੋਂ ਵੀ ਆਪਾਂ ਇਹ ਪੱਕਾ ਕਰ ਲੈਣਾ ਜੀ, ਤਾਂ ਜੋ ਆਪਾਂ ਕੱਪੜੇ ਪਾਈਏ ਇਹ ਨਾ ਉਧੜੇ ਨਾ ਇਹਦੀਆਂ ਸੀਨਾਂ। ਇੱਕ ਸਾਈਡ ਦੇਖੋ ਜੀ ਉੱਪਰ ਆ ਗਈ, ਉਹ ਆਪਾਂ ਇਸੇ ਤਰ੍ਹਾਂ ਰੱਖਣੀ ਹੈਗੀ। ਇਸੇ ਤਰ੍ਹਾਂ ਆਪਾਂ ਹੁਣ ਤੁਹਾਨੂੰ ਆਹ ਕੰਪਲੀਟ ਕਰਕੇ ਦਿਖਾਤੀ ਇੱਕ ਸਾਈਡ, ਤੇ ਇੱਕ ਸਾਈਡ ਜਿਹੜੀ ਆਪਣੀ ਦੂਜੀ ਬਚ ਗਈ। ਤੇ ਇਸੇ ਤਰ੍ਹਾਂ ਆਪਾਂ ਉੱਪਰਲੀ ਫੱਟੀ ਛੱਡ ਕੇ ਦੂਸਰੀ ਸੀਨ ਦੇਖੋ ਜੀ ਆਪਾਂ ਦੂਸਰੀ ਸਾਈਡ ਤੇ ਕੱਪੜਾ ਲਗਾਤਾ। ਪੂਰੀ ਸਫਾਈ ਨਾਲ ਦੇਖੋ ਜੀ ਇਹ ਬਣ ਗਿਆ ਤੇ ਅੰਦਰੋਂ ਵੀ ਸਫਾਈ ਹੈ ਤੇ ਬਾਹਰਲੋਂ ਵੀ ਸਫਾਈ ਹੈ ਇਸ ਕੱਪੜੇ ਦੀ।
ਤੇ ਹੁਣ ਦੇਖੋ ਇਹ ਇਸ ਤਰ੍ਹਾਂ ਉੱਪਰਲੀ ਸਾਈਡ ਦੇਖੋ ਜੀ, ਇਹ ਇਸ ਤਰ੍ਹਾਂ ਆ ਜੂਗੀ। ਇਹਦੇ ਕਾਜ ਫੱਟੀ ਵਾਲੇ ਵੱਟਣੇ ਜਿਹੜੇ ਆ ਉੱਪਰੋਂ ਇਹਦੇ ਨਾਲ ਆਪਾਂ ਇਹਨੂੰ ਜੋੜ ਦਾਂਗੇ ਤੇ ਇੱਕ ਆਪਾਂ ਇਹਦੇ ਹੈਂਡਲ ਲਾ ਦਿੰਦੇ ਆਂਗੇ। ਦੇਖੋ ਕਈ ਵਾਰ ਆਪਾਂ ਨੂੰ ਚੱਕਣਾ ਪੈ ਜਾਂਦਾ ਜੀ, ਬੈੱਡ ਦੇ ਵਿੱਚ ਕੱਪੜੇ ਪਾ ਕੇ ਧਰਦੇ ਹਾਂ, ਬਾਹਰ ਕੱਢਦੇ ਹਾਂ, ਫਿਰ ਥੋੜ੍ਹਾ ਚੱਕਣਾ ਔਖਾ ਹੈ। ਜੇ ਹੈਂਡਲ ਲੱਗੇ ਹੋਣਗੇ ਤਾਂ ਥੋੜ੍ਹਾ ਜਿਹਾ ਹੈਂਡਲਾਂ ਕੋਲੋਂ ਆਪਾਂ ਫੜ ਲੈਂਦੇ ਹਾਂ ਤਾਂ ਥੋੜ੍ਹਾ ਜਿਹਾ ਆਪਾਂ ਨੂੰ ਸੌਖਾ ਲੱਗਦਾ। ਦੇਖੋ 3.5 ਇੰਚ ਉੱਪਰੋਂ ਜਗ੍ਹਾ ਛੱਡ ਕੇ ਦੋਨੇ ਸਾਈਡਾਂ ਤੋਂ 1.5 1.5 2 ਇੰਚ ਛੱਡ ਕੇ ਵਿਚਾਲੋਂ ਆਪਾਂ 5 ਇੰਚ ਦਾ ਹੈਂਡਲ ਲਾਇਆ ਹੈਗਾ। ਘੱਟ ਵੱਧ ਤੁਸੀਂ ਦੇਖੋ ਜੀ ਆਪਣੇ ਹਿਸਾਬ ਨਾਲ ਵੀ ਲਾ ਸਕਦੇ ਹੋ ਇਹ ਹੈਂਡਲ। ਤੇ ਉੱਪਰੋਂ ਵੈਸੇ ਆਪਾਂ ਇੰਨੀ ਜਗ੍ਹਾ ਛੱਡ ਕੇ 3.5 ਤੇ ਵਿਚਾਲੋਂ ਆਪਾਂ 5 ਇੰਚ ਦਾ ਜਿਹੜਾ ਹੈਂਡਲ ਲਾ ਰਹੇ ਹਾਂਗੇ, ਉਹ ਆਪਾਂ ਲਾਵਾਂਗੇ ਕਫ ਦਾ, ਕਿਉਂਕਿ ਆਪਣੇ ਕੋਲੇ ਜਿਹੜਾ ਕੱਪੜਾ ਸੀ ਸ਼ਰਟ ਦਾ ਉਹ ਸਾਰਾ ਕੰਪਲੀਟ ਹੋ ਗਿਆ, ਆਪਣੇ ਕੋਲੇ ਕੋਈ ਵੀ ਕੱਪੜਾ ਨਹੀਂ ਬਚਿਆ ਹੈਗਾ। ਇਸ ਕਰਕੇ ਆਪਣੇ ਕੋਲੇ ਕਫ ਵਾਲੇ ਕੱਪੜੇ ਬਚੇ ਆ ਜੀ ਸਿਰਫ। ਜਿਹੜੇ ਕਫ ਵਾਲੇ ਕੱਪੜੇ ਬਚੇ ਆ, ਕਫ ਥੋੜ੍ਹੇ ਚੌੜੇ ਹੁੰਦੇ ਆ, ਆਪਾਂ ਇੱਕ ਸਾਈਡ ਤੋਂ ਜਿੱਧਰ ਸਾਈਡ ਤੋਂ ਖੁੱਲ੍ਹਾ ਹੁੰਦਾ ਪੀਸ ਉੱਧਰੋਂ ਆਪਾਂ ਉਹਨੂੰ ਕੱਟ ਦਿੰਦੇ ਹਾਂ। ਬੰਦ ਵਾਲੀ ਸਾਈਡ ਆਪਾਂ ਐਸੇ ਤਰ੍ਹਾਂ ਹੀ ਰੱਖਾਂਗੇ। ਦੇਖੋ ਜੀ 1.5 ਇੰਚ ਦੀ ਆਪਾਂ ਇਹ ਰੱਖ ਲਈ ਕਫ। ਤੇ ਕੁਛ ਦੇਖੋ ਜੀ ਆਪਾਂ ਜਦੋਂ ਇਹਨੂੰ ਖੁੱਲ੍ਹੇ ਵਾਲੀ ਸਾਈਡ 'ਤੇ ਕੱਟਾਂਗੇ, ਦੋਨੇ ਸਾਈਡਾਂ ਨੂੰ ਅੰਦਰ ਫੋਲਡ ਕਰਕੇ ਆਪਾਂ ਇਹਦੇ ਇੱਕ ਸੀਨ ਲਾ ਦਾਂਗੇ। ਇਹ ਆਪਣੇ ਕੋਲੇ ਦੇਖੋ ਜੀ 1 ਮਿੰਟ ਦੇ ਵਿੱਚ ਬਣ ਕੇ ਹੈਂਡਲ ਤਿਆਰ ਹੋ ਜਾਣਗੇ। ਇੱਕ ਸੀਨ ਆਪਾਂ ਲਾਉਣੀ ਹੈ, ਇੱਕ ਸੀਨ ਤੋਂ ਸਾਰਾ ਕੰਪਲੀਟ ਹੈ। ਕਫ ਦੇਖੋ ਡਬਲ ਕੱਪੜੇ ਦਾ ਹੁੰਦਾ, ਇਸ ਕਰਕੇ ਆਪਾਂ ਦੋਨੇ ਸਾਈਡਾਂ ਅੰਦਰ ਕਰਕੇ ਕੱਪੜੇ ਦੀਆਂ ਇਹਦੇ ਉੱਤੇ ਸੀਨ ਲਾ ਦਾਂਗੇ। ਆਪਣੇ ਕਫ ਜਿਹੜੇ ਹੈਗੇ ਆ ਜੀ ਇਹ ਵੀ ਆਪਣੇ ਕੰਮ ਆ ਗਏ ਤੇ ਕੋਈ ਵੀ ਕੱਪੜਾ ਸ਼ਰਟ ਦੇ ਵਿੱਚੋਂ ਵੇਸਟ ਨਹੀਂ ਗਿਆ। ਤੇ ਇਹਦੇ ਆਪਾਂ ਹੈਂਡਲ ਬਣਾ ਕੇ ਲਾ ਦਾਂਗੇ। ਲਓ ਜੀ ਇੱਕ ਸੀਨ ਮਾਰੀ ਸੀ, ਹੈਂਡਲ ਤਿਆਰ ਹੈ। ਤੇ ਹੁਣ ਆਪਾਂ ਦੇਖੋ ਇਹਦੇ ਨਾਲ ਸੀਨਾ ਮਾਰ ਕੇ ਇੱਕ ਸਾਈਡ ਅੰਦਰ ਨੂੰ ਫੋਲਡ ਕਰਾਂਗੇ, ਦੂਜੀ ਸਾਈਡ ਅੰਦਰ ਨੂੰ ਫੋਲਡ ਕਰਾਂਗੇ, ਥੋੜ੍ਹਾ ਜਿਹਾ ਉੱਪਰੋਂ ਲੂਜ ਰੱਖਾਂਗੇ। ਇਸੇ ਤਰ੍ਹਾਂ ਆਪਾਂ ਹੈਂਡਲ ਲਾਵਾਂਗੇ ਜੀ। ਉੱਪਰੋਂ ਆਪਾਂ ਸੀਨਾ ਲਾ ਦਿੰਦੇ ਹਾਂ, ਇਹ ਪੱਕੀਆਂ ਕਰ ਦਾਂਗੇ 2 2 3 3, ਤੇ ਦੋਨੇ ਸਾਈਡਾਂ 'ਤੇ ਇਸ ਤਰ੍ਹਾਂ ਹੀ ਲੱਗ ਜਾਣਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੀ। ਤੇ ਇੱਕ ਦੇਖੋ ਜੀ ਆਪਾਂ ਤੁਹਾਡੇ ਕੋਲੇ ਹੋਰ ਬੇਨਤੀ ਕਰਦੇ ਹਾਂ ਕਿ ਆਪਣੇ ਜਿਹੜੇ ਵਿਊ ਨੇ ਬਹੁਤ ਜ਼ਿਆਦਾ ਘੱਟ ਆ ਰਹੇ ਨੇ। ਦੇਖੋ ਆਪਾਂ ਮਿਹਨਤ ਕਰਦੇ ਹਾਂ, ਪਲੀਜ਼ ਵੀਡੀਓ ਦੇਖ ਕੇ ਲਾਈਕ ਜ਼ਰੂਰ ਕਰਿਆ ਕਰੋ। ਲਓ ਜੀ ਆਪਾਂ ਤੁਹਾਨੂੰ ਇਹਦੇ ਵਿੱਚ ਨਾ ਕਾਫੀ ਸਾਰੇ ਕੱਪੜੇ ਪਏ ਆ ਮੇਰੇ ਲਵੇ ਸਾਈਡ 'ਤੇ, ਆਪਾਂ ਸਾਰੇ ਇਹਦੇ ਵਿੱਚ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੇ ਸਾਰੇ ਕੱਪੜੇ ਨੇ ਇਹਦੇ ਵਿੱਚ ਆਪਣੇ ਸਟੋਰ ਹੋ ਜਾਣਗੇ। ਉੱਪਰ ਢੱਕਣ ਇੱਕ ਸਾਈਡ 'ਤੇ ਕਰਕੇ ਬੈਗ ਦਾ, ਤੇ ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਵਿੱਚ ਕੱਪੜੇ ਰੱਖ ਕੇ ਦਿਖਾਉਣੇ ਆ ਤੁਹਾਨੂੰ। ਚੱਕਣਾ ਵੀ ਇਹ ਸੌਖਾ ਹੋ ਜਾਊਗਾ ਹੈਂਡਲਾਂ ਦੇ ਨਾਲ। ਤੇ ਉੱਪਰੋਂ ਵੀ ਦੇਖੋ ਜੀ ਕੱਪੜੇ ਕਾਫੀ ਸਾਰੇ ਇਹਦੇ ਵਿੱਚ ਪੈ ਜਾਣਗੇ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹ ਸਿੰਪਲ ਜਿਹੇ ਢੰਗ ਨਾਲ ਬਣਾਇਆ ਹੋਇਆ ਬੈਗ ਕਿਸ ਤਰ੍ਹਾਂ ਲੱਗਿਆ।
ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ। ਕਮੈਂਟ ਕਰਨ ਨਾਲ ਆਪਾਂ ਨੂੰ ਪਤਾ ਲੱਗਦਾ ਅਤੇ ਕਮੈਂਟ ਕਰਕੇ ਐਂ ਵੀ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਬਣਾਈਆਂ ਹੋਈਆਂ ਚੀਜ਼ਾਂ ਕਿਵੇਂ ਦੀਆਂ ਲੱਗਦੀਆਂ ਜਾਂ ਤੁਸੀਂ ਅੱਗੇ ਹੋਰ ਕੀ ਸਿੱਖਣਾ ਚਾਹੁੰਦੇ ਹੋ। ਉਸੇ ਹਿਸਾਬ ਨਾਲ ਦੇਖੋ ਜੀ ਆਪਾਂ ਵੀਡੀਓ ਬਣਾ ਦਿਆ ਕਰਾਂਗੇ, ਉਸੇ ਹਿਸਾਬ ਨਾਲ ਆਪਾਂ ਤੁਹਾਨੂੰ ਕੁਛ ਨਾ ਕੁਛ ਸਿਖਾ ਦਿਆ ਕਰਾਂਗੇ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ। ਲਓ ਜੀ, ਆਪਣੇ ਬੈਗ ਦੇ ਵਿੱਚ ਕੱਪੜੇ ਆਪਾਂ ਪਾ ਤੇ ਹੁਣ ਲਗਾ ਦਿੰਦੇ ਹਾਂ ਆਪਾਂ ਉੱਪਰੋਂ ਬਟਨ। ਬਣਾ ਕੇ ਜ਼ਰੂਰ ਦੇਖਿਓ ਜੀ, ਸ਼ਰਟਾਂ ਤਕਰੀਬਨ ਆਪਣੇ ਹਰ ਇੱਕ ਦੇ ਘਰੇ ਪਈਆਂ ਹੁੰਦੀਆਂ ਨੇਗੀਆਂ। ਲਓ ਜੀ, ਬੈਗ ਆਪਣਾ ਬਣ ਕੇ ਤਿਆਰ ਹੈ। ਆਪਾਂ ਹੈਂਡਲਾਂ ਤੋਂ ਫੜ ਕੇ ਕਿਵੇਂ ਚੱਕ ਸਕਦੇ ਹਾਂ। ਕਾਫੀ ਸਾਰੇ ਕੱਪੜੇ ਸੀ ਇਹਦੇ ਵਿੱਚ ਸਟੋਰ ਹੋ ਗਏ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਬੈਗ ਆਪਣਾ ਬਣ ਕੇ ਹੈਗਾ ਜੀ ਤਿਆਰ, ਸਿੰਪਲ ਜਿਹਾ ਬੈਗ ਹੈ।